ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Guru Nanak Car Bazar Firozpur city ਵਿੱਚ ਸਵਾਗਤ ਹੈ ਤੁਹਾਡਾ। ਸੋ ਦੋਸਤੋ, ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦਾ ਬਟਨ ਦਬਾ ਲਓ ਤਾਂ ਜੋ ਕੋਈ ਵੀ ਵੀਡੀਓ ਅਪਲੋਡ ਕਰੀਏ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸੋ ਦੋਸਤੋ, ਇਸ ਟਾਈਮ Guru Nanak Car Bazar Firozpur city ਵਿੱਚ ਜੋ ਗੱਡੀਆਂ ਖੜੀਆਂ ਨੇ, ਤੁਹਾਨੂੰ ਵੀਡੀਓ ਵਿੱਚ ਦਿਖਾ ਰਹੇ ਹਾਂ। ਤੇ Guru Nanak Car Bazar Firozpur city ਦਾ ਐਡਰੈਸ ਹੈ ਆਪਣਾ ਕੱਚਾ ਜੀਰਾ ਰੋਡ, ਨੇੜੇ ਦਾਣਾ ਮੰਡੀ, ਡੀਸੀ ਮਾਡਲ ਵਾਲਾ ਰੋਡ, ਗੁਰੂ ਨਗਰ ਦਾ ਗੇਟ। ਸੋ ਦੋਸਤੋ, ਅੱਜ ਤੁਹਾਨੂੰ ਲੈ ਚੱਲਦੇ ਹਾਂ ਮਰੂਤੀ ਸੁਜ਼ੂਕੀ ਦੀ K10 ਗੱਡੀ ਨਾਲ। ਇਹ ਜੋ ਵੀਡੀਓ ਵਿੱਚ ਸਾਹਮਣੇ ਤੁਸੀਂ ਦੇਖ ਰਹੇ ਹੋ, ਮਰੂਤੀ ਸੁਜ਼ੂਕੀ ਦੀ K10 VXI top model, 2011 model, PB number, first owner, PB 46 Tarn Taran ਦਾ ਨੰਬਰ ਹੈ, ਫਸਟ ਓਨਰ, ਵਾਈਟ ਕਲਰ। ਫਰੰਟ ਦੇ ਦੋ ਟਾਇਰ ਨਵੇਂ ਆ, ਪਿਛਲੇ ਦੋ ਟਾਇਰ ਪਵਾਉਣੇ ਪੈਣਗੇ। ਗੱਡੀ ਸਾਰੀ ਓਕੇ ਆ। ਡਰਾਈਵਰ ਸਾਈਡ ਤੋਂ ਫਰੰਟ ਥੋੜੀ ਜਿਹੀ ਪੇਂਟ ਹੈਗੀ ਹੈ, ਬੰਪਰ ਪੇਂਟ ਨੇ, ਬਾਕੀ ਸਾਰੀ ਗੱਡੀ ਓਰੀਜਨਲ ਏ। ਨਵੀਂ ਗੱਡੀ ਹੈ, 2011 ਮਾਡਲ ਹੈ, 75,000 ਕਿਲੋਮੀਟਰ ਚੱਲੀ ਹੈ। ਇਹ ਅੰਦਰ ਦੀਆਂ ਵੀਡੀਓ, ਸ਼ੀਟ ਕਵਰ ਨਵੇਂ ਆ। VXI model ਹੈ, K10, 75,000 kilometre running ਦੇ ਨਾਲ, 2011 model, first owner, white colour. ਸਿਰਫ ਪਿਛਲੇ ਦੋ ਟਾਇਰ ਪੈਂਦੇ ਆ, ਅਗਲੇ ਦੋ ਟਾਇਰ ਨਵੇਂ ਨੇ। ਕੋਈ ਵੀ ਵੀਰ K10 ਗੱਡੀ ਲੈਣ ਦਾ ਚਾਹਵਾਨ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਸਾਡਾ ਨੰਬਰ ਥੱਲੇ ਸਕਰੀਨ ਤੇ ਵੀ ਦਿੱਤਾ ਹੋਇਆ ਤੇ ਵੈਸੇ ਵੀ ਨੋਟ ਕਰ ਸਕਦੇ ਹੋ ਤੁਸੀਂ, 9855526453, 97814 45735। ਧੰਨਵਾਦ ਜੀ।